ਜੋ ਕਿ ਰਾਣਾ ਕੇਪੀ ਜੀ ਵੱਲੋਂ ਅ, ਬੋਲਿਆ ਜਾਂਦਾ ਹੈ ਕਿ ਚੰਗਰ 'ਚ ਇੱਕ ਸੂਬੇਦਾਰ, ਕਦੇ ਉਹ ਕੈਪਟਨ ਸਾਹਿਬ ਬੋਲਦੇ ਆ ਕਿ ਉਹ ਜਿਹੜੇ ਅਮ, ਚੰਗਰ ਦੇ ਜਿਹੜੇ ਲੋਕ ਹੈ, ਰੇਲਵੇ 'ਚ ਕੰਮ ਕਰਦੇ ਆ, ਆਪਣੇ ਵਰਕਰ, ਉਹਨਾਂ ਨੂੰ ਤੇਰਾਂ ਹਜ਼ਾਰ ਰੁਪਇਆ ਤਨਖਾਹ ਦਿੰਦਾ ਹੈ ਤੇ ਛੇ ਹਜ਼ਾਰ ਰੁਪਇਆ ਉਹਨਾਂ 'ਚੋਂ ਉਹ ਖਾ ਰਿਹਾ ਹੈ। ਤੇ ਮੈਨੂੰ ਲੱਗਿਆ ਕਿ ਮੈਂ ਆਪਣਾ ਪੱਖ ਰੱਖਾਂ।
ਇੱਕ ਇੱਥੇ ਦਾ ਇੱਕ ਸੂਬੇਦਾਰ ਹੈ ਬਢਲ ਕੋਲ ਦਾ ਕੈਪਟਨ, ਉਹ ਕਿਆ ਕਰਦਾ ਹੈ? ਰੇਲਵੇ ਵਾਲੇ ਉੱਨੀ ਹਜ਼ਾਰ ਰੁਪਇਆ ਤਨਖਾਹ ਦਿੰਦੇ ਆ, ਉਹ ਪੰਦਰਾਂ ਦਾ ਨਾ ਚੌਦਾਂ ਗਾਹਾਂ ਦਿੰਦਾ, ਹਾਂ ਤੇਰਾਂ ਗਾਹਾਂ ਦਿੰਦਾ, ਛੇ ਆਪ ਰੱਖਦਾ। ਮੰਤਰੀ ਜੀ, ਤੁਹਾਨੂੰ ਨਹੀਂ ਪਤਾ ਉਹ ਗਰੀਬਾਂ ਦਾ ਖੂਨ ਚੂਸ ਰਿਹਾ? ਮੰਤਰੀ ਜੀ, ਇਲਾਜ ਕਰ ਦਿਓ। ਤੁਸੀਂ ਜਾ ਰਹੇ ਆ, ਅਸੀਂ ਆ ਰਹੇ ਆ, ਅਸੀਂ ਆਣਾ। ਮੈਂ ਇਹਦੇ ਢਿੱਡ ਚੋਂ ਕੱਢ ਲੈਣੇ ਆ ਤੁਹਾਡੇ ਕੈਪਟਨ ਦੇ।
ਅ, ਮੈਂ ਕੈਪਟਨ ਗੁਰਨਾਮ ਸਿੰਘ, ਦਫ਼ਤਰ ਇੰਚਾਰਜ ਆਮ ਆਦਮੀ ਪਾਰਟੀ ਸ਼੍ਰੀ ਅਨੰਦਪੁਰ ਸਾਹਿਬ। ਬੇਸਿਕਲੀ ਮੇਰਾ ਅ, ਰਮਨ ਟ੍ਰੇਡਰ ਨਾਂ ਤੇ ਮੇਰੀ ਫਰਮ ਹੈ ਜੀ ਤੇ ਮੈਂ ਮੈਕਸ ਔਰ ਐਸਆਈਪੀਐਲ ਕੰਪਨੀ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਦਾ, ਜਿਹਦਾ ਕੋਲ ਮੇਰੇ ਕੋਲ ਲਾਇਸੈਂਸ ਹੈ, ਆਥੋਰਾਈਜ਼ ਹੈ ਮੈਂ ਡਿਫੈਂਸ ਸਰਵਿਸ ਵੱਲੋਂ। ਤੇ ਬੀਤੇ ਕੱਲ ਇੱਕ ਵੀਡੀਓ ਕਲਿੱਪ ਜਾਰੀ ਹੋ ਰਹੀ ਹੈ ਅ, ਜੋ ਕਿ ਰਾਣਾ ਕੇਪੀ ਜੀ ਵੱਲੋਂ ਅ, ਬੋਲਿਆ ਜਾਂਦਾ ਹੈ ਕਿ ਚੰਗਰ 'ਚ ਇੱਕ ਸੂਬੇਦਾਰ, ਕਦੇ ਉਹ ਕੈਪਟਨ ਸਾਹਿਬ ਬੋਲਦੇ ਆ ਕਿ ਉਹ ਜਿਹੜੇ ਅਮ, ਚੰਗਰ ਦੇ ਜਿਹੜੇ ਲੋਕ ਹੈ, ਰੇਲਵੇ 'ਚ ਕੰਮ ਕਰਦੇ ਆ, ਆਪਣੇ ਵਰਕਰ, ਉਹਨਾਂ ਨੂੰ ਤੇਰਾਂ ਹਜ਼ਾਰ ਰੁਪਇਆ ਤਨਖਾਹ ਦਿੰਦਾ ਹੈ ਤੇ ਛੇ ਹਜ਼ਾਰ ਰੁਪਇਆ ਉਹਨਾਂ ਚੋਂ ਉਹ ਖਾ ਰਿਹਾ ਹੈ। ਤੇ ਮੈਨੂੰ ਲੱਗਿਆ ਕਿ ਮੈਂ ਆਪਣਾ ਪੱਖ ਰੱਖਾਂ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਚੰਗਰ ਇਲਾਕੇ ਦੇ ਵਿੱਚ ਦੋ ਕੰਪਨੀਆਂ ਹੈ, ਇੱਕ ਮੈਕਸ ਕੰਪਨੀ ਹੈ, ਇੱਕ ਐਸਆਈ ਐਸਆਈਪੀਐਲ ਹੈ। ਦੋਨਾਂ ਦੇ ਪੇ ਸਕੇਲ ਅਲੱਗ-ਅਲੱਗ ਹੈ। ਇੱਕ ਦੀ ਪੇ ਸਕੇਲ ਸਿਕਿਉਰਿਟੀ ਜੋ ਐਸਆਈਪੀਐਲ ਹੈ, ਉਹ ਬ੍ਰਿਜ ਬਣਾਉਂਦੀ ਹੈ ਕੰਪਨੀ, ਉਹਨਾਂ ਦੀ ਜਿਹੜੀ ਤਨਖਾਹ ਹੈਗੀ ਹੈ ਸਿਕਿਉਰਿਟੀ ਗਾਰਡ ਦੀ ਸਤਾਰਾਂ ਹਜ਼ਾਰ ਰੁਪਏ ਪਰ ਮੰਥ ਤੇ ਉਹਦੇ ਉੱਤੇ ਉਹ ਦਸ ਪਰਸੈਂਟ ਕੰਟਰੈਕਟ ਪ੍ਰੋਫਿਟ ਦਿੰਦੀ ਹੈ। ਜਿਹੜਾ ਵੀ ਕੰਟਰੈਕਟ ਹੁੰਦਾ ਹੈ, ਠੇਕੇਦਾਰ ਹੁੰਦਾ, ਉਹਨੂੰ ਦਸ ਪਰਸੈਂਟ ਪ੍ਰੋਫਿਟ ਦਿੰਦੀ ਹੈ। ਸਤਾਰਾਂ ਹਜ਼ਾਰ ਸਿਕਿਉਰਿਟੀ ਗਾਰਡ ਦਾ ਪਲੱਸ ਦਸ ਪਰਸੈਂਟ ਉੱਤੇ ਪ੍ਰੋਫਿਟ ਹੁੰਦਾ ਹੈ। ਮੈਕਸ ਕੰਪਨੀ ਹੈ, ਉਹ ਉੱਨੀ ਹਜ਼ਾਰ ਔਰ ਵੀਹ ਹਜ਼ਾਰ ਦੇ ਵਿੱਚ ਜਿੰਨੇ ਦਿਨ ਲੱਗਣਗੇ, ਉਹਨਾਂ ਦੀ ਤਨਖਾਹ ਜ਼ਿਆਦਾ ਹੈ ਕਿਉਂਕਿ ਉਹ ਬਹੁਤ ਵੱਡੀ ਕੰਪਨੀ ਹੈ। ਉਹ ਵੀਹ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਸਿਕਿਉਰਿਟੀ ਗਾਰਡ ਨੂੰ ਆਪਣੀ ਪੇਮੈਂਟ ਦਿੰਦੀ ਹੈ ਤੇ ਉਹ ਤੋਂ ਉੱਤੇ ਦਸ ਪਰਸੈਂਟ ਕੰਟਰੈਕਟ ਪ੍ਰੋਫਿਟ ਦਿੰਦਾ ਹੈ। ਸੋ ਜੋ ਰਾਣਾ ਕੇਪੀ ਜੀ ਨੇ ਬੋਲਿਆ ਹੈ ਕਿ ਤੇਰਾਂ ਹਜ਼ਾਰ ਰੁਪਇਆ ਦਿੰਦੇ ਤੇ ਬਾਕੀ ਖਾਂਦੇ, ਮੈਂ ਉਹਨੂੰ ਟੋਟਲੀ ਕੰਡਮ ਕਰਦਾ ਕਿਉਂਕਿ ਮੇਰੇ ਕੋਲ ਔਨ ਪ੍ਰੂਫ, ਮੈਂ ਇਹਨਾਂ ਦੀ ਸਾਰੀ ਪੇਮੈਂਟ, ਜਿੰਨੇ ਵੀ ਮੇਰੇ ਸਿਕਿਉਰਿਟੀ ਗਾਰਡ ਮੇਰੇ ਨਾਲ ਆਏ ਹੋਏ ਨੇ, ਇਹਨਾਂ ਦੀ ਸਾਰੀ ਪੇਮੈਂਟ ਮੈਂ ਉਹਨਾਂ ਦੇ ਖਾਤੇ 'ਚ, ਬੈਂਕ ਅਕਾਊਂਟ 'ਚ ਪਾਉਂਦਾ ਹਾਂ। ਤੁਸੀਂ ਪੁੱਛ ਵੀ ਸਕਦੇ ਹੋ। ਦੂਸਰਾ ਅਹ, ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਦੇ ਵੀ ਅਗਰ ਮੇਰੇ ਸਿਕਿਉਰਿਟੀ ਗਾਰਡ ਨੂੰ, ਜਿਹੜੇ ਮੇਰੇ ਕੋਲ EMPLOYEES ਨੇ, ਕਦੇ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਵੀ ਕਿ ਉਹਨਾਂ ਨੂੰ ਐਡਵਾਂਸ 'ਚ ਜ਼ਰੂਰਤ ਪੈਂਦੀ ਹੈ, ਅਸੀਂ ਐਡਵਾਂਸ 'ਚ ਵੀ ਉਹਨਾਂ ਨੂੰ ਮੈਂ ਪੇਮੈਂਟ ਦਿੰਦਾ ਹਾਂ। ਸੋ ਮੈਂ ਇਸ ਟੋਟਲੀ ਇਹਨੂੰ ਕੰਡਮ ਕਰਦਾ ਕਿ ਜੋ ਅਗਰ ਹਾਂ ਰਾਣਾ ਕੇਪੀ ਜਾਂ ਉਹਦੇ ਕਿਸੇ ਖਾਸ ਬੰਦੇ ਕੋਲ ਕੋਈ ਪ੍ਰੂਫ ਹੈ ਕਿ ਮੈਂ ਕੈਪਟਨ ਗੁਰਨਾਮ ਸਿੰਘ ਤੇਰਾਂ ਹਜ਼ਾਰ ਰੁਪਇਆ ਉਹਨਾਂ ਨੂੰ ਪੇਮੈਂਟ ਦਿੰਦਾ ਹੈ ਤਾਂ ਉਹ ਜ਼ਰੂਰ ਸ਼ੋਅ ਕਰਨ।
ਤੁਸੀਂ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਹੋ ਜੀ?
ਮੈਂ ਪਿਛਲੇ ਅਹ, ਡੇਢ ਦਾ ਡੇਢ ਸਾਲ ਤੋਂ ਜੀ।
ਡੇਢ ਸਾਲ ਤੋਂ।
ਜੀ।
ਕਿੰਨੇ ਵਰਕਰ ਆ ਜੀ ਤੁਹਾਡੇ ਕੋਲ?
ਮੇਰੇ ਕੋਲ ਚੌਦਾਂ ਵਰਕਰ ਹੈ ਜੀ, ਜਿਹਦੇ ਚ ਚਾਰ ਮੇਰੇ ਕੋਲ ਮੈਕਸ ਕੰਪਨੀ 'ਚ ਲੱਗੇ ਹੋਏ ਨੇ ਤੇ ਅਹ, ਆਪਣੇ ਦਸ ਮੇਰੇ ਐਸਆਈਪੀਐਲ 'ਚ ਨੇ।
ਤੇ ਤੁਹਾਡੇ ਕਹਿਣ ਦਾ ਮਤਲਬ ਵੀ ਜਿੰਨੀ ਤਨਖਾਹ ਤੁਸੀਂ ਹੁਣ ਸਾਨੂੰ ਦੱਸੀ ਹੋ, ਉਹਦੀ ਟੋਟਲ ਇਹਨਾਂ ਨੂੰ ਦਿੰਦੇ ਹੋ?
ਸਰ, ਔਨ the record ਹੈ ਮੇਰੇ ਕੋਲ। ਮੈਂ
ਫਿਰ ਰਾਣਾ ਕੇਪੀ ਨੇ ਤੁਹਾਡੇ ਤੇ ਇਲਜ਼ਾਮ ਕਿਉਂ ਲਗਾਏ?
ਮੈਂ ਕਹਿੰਦਾ ਰਾਣਾ ਕੇਪੀ ਪ੍ਰੂਫ ਕਰਨ ਜੀ। ਰਾਣਾ ਕੇਪੀ ਤਾਂ ਉਹਦੇ 'ਚ ਇੱਕ ਚੀਜ਼ ਹੋਰ ਕਹਿ ਰਹੇ ਨੇ ਕਿ ਅਹ, ਮੈਨੂੰ ਤਾਂ ਪਤਾ ਹੀ ਨਹੀਂ ਹੈ ਰੇਲਵੇ ਦਾ ਕੰਮ ਅਹ, ਕਿੱਥੇ ਚੱਲ ਰਿਹਾ। ਸਰ, ਜਿਹੜੇ ਉਹਨਾਂ ਦੇ ਨਾਲ ਸ਼ਾਗਿਰਦ ਬੈਠੇ ਨੇ, ਤੁਸੀਂ ਦੇਖ ਸਕਦੇ ਹੋ, ਸਾਡੇ ਚੰਗਰ ਦਾ ਇੱਕ ਬੜਾ ਪ੍ਰਧਾਨ ਹੈ, ਮੈਂ ਹੁਣ ਨਾਂ ਲੈਣਾ ਬਹੁਤਾ ਵਧੀਆ ਨਹੀਂ ਸਮਝੂਗਾ। ਉਹਨੂੰ ਜਦ ਇਹ ਪਤਾ ਹੈ ਕਿ ਕਿਹੜੇ ਕਿਹਦੇ ਬੰਨੇ ਉੱਤੇ ਖੈਰ ਦਾ ਬੂਟਾ ਕਿੱਥੇ ਲੱਗਿਆ ਹੋਇਆ, ਤਾਂ ਉਹਨੂੰ ਇਹ ਨਹੀਂ ਪਤਾ ਕਿ ਕੰਮ ਕਿੱਥੇ ਚੱਲ ਰਿਹਾ ਨੇ। ਔਰ ਇੱਕ ਚੀਜ਼ ਮੈਂ ਹੋਰ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਇੱਕ ਧਰੁਵ ਨਾਂ ਦੀ ਫਰਮ ਹੈ ਜੋ ਰੇਲਵੇ ਸਪਲਾਈ ਕਰਦੀ ਹੈ ਐਗਰੀਗੇਟ। ਉਹ ਰਾਣਾ ਕੇਪੀ ਜੀ ਨੂੰ ਪੁੱਛੋ ਕਦੇ ਕਿ ਉਹ ਕਿਹਦੀ ਫਰਮ ਹੈ, ਉਹ ਦੱਸ ਦੇਣਗੇ। ਉਹਦੇ ਕਲੋਜ਼ ਰਿਸ਼ਤੇਦਾਰ ਦੀ ਫਰਮ ਹੈ ਜਿਹੜੀ ਉਹਨੂੰ। ਉਹ ਕਹਿੰਦਾ ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਕਿ ਆਪਣਾ ਰੇਲਵੇ ਦਾ ਕੰਮ ਚੰਗਾ ਤੇ ਕਿੱਥੇ ਚੱਲ ਰਿਹਾ। ਨਹੀਂ, ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਉਹਨੂੰ ਝੂਠਾ ਸਾਬਤ ਕਰਨਾ ਹੈ, ਕਿਉਂਕਿ ਉਹ ਅਹ, ਦੇਖੋ, ਅੱਜ ਦੋ ਸਾਲ ਹੋ ਗਏ ਆ, ਅਹ, ਸਰਕਾਰ ਬਣੀ ਨੂੰ, ਉਹਨੂੰ ਬੈਂਸ ਦੀ ਬੈਂਸ ਸਾਹਿਬ ਦੀ ਕੋਈ ਬੁਰਾਈ ਨਹੀਂ ਮਿਲੀ। ਉਹਨੂੰ ਸਿਰਫ ਇੱਕੋ ਮਕਸਦ ਮਿਲਿਆ, ਕੈਪਟਨ ਗੁਰਨਾਮ ਸਿੰਘ, ਕਿਉਂਕਿ ਬੈਂਸ ਸਾਹਿਬ ਦੇ ਖਿਲਾਫ ਤਾਂ ਉਹ ਕੁਝ ਬੋਲ ਨਹੀਂ ਸਕਿਆ। ਉਹਨਾਂ ਨੂੰ ਇੱਕ ਲੈ ਕੇ ਗੁਰਨਾਮ ਸਿੰਘ ਨੂੰ ਬੋਲੋ ਤੇ ਲੇਕਿਨ ਅੱਛੀ ਵੀ ਅਸੀਂ ਉਹਨੂੰ ਝੂਠਾ ਸਾਬਤ ਕਰਾਂਗੇ ਕਿ ਜਿਹੜੀ ਝੂਠੇ ਦੀ ਬੁਨਿਆਦ ਤੇ ਤੁਸੀਂ ਪੋਲਿਟਿਕਸ ਕਰ ਰਹੇ ਨੇ, ਉਹ ਚੱਲਣ ਬਹੁਤਾ ਦਿਨ ਨਹੀਂ ਚੱਲਣੀ। ਤੁਸੀਂ ਮੇਰੇ ਨਾਲ ਸਿਕਿਉਰਿਟੀ ਗਾਰਡ ਆਏ ਹੋਏ ਨੇ ਜੀ, ਉਹਨਾਂ ਤੋਂ ਪੁੱਛੋ ਤੁਸੀਂ। ਮੈਂ ਕਹਿੰਦਾ ਤੁਹਾਨੂੰ ਬੇਨਤੀ ਕਰਦਾ ਕਿ ਜ਼ਰੂਰ ਪੁੱਛੋ ਕਿ ਤੁਹਾਨੂੰ ਕੀ ਮਿਲਦਾ ਹੈ, ਕਿਉਂਕਿ ਹੋ ਸਕਦਾ ਮੈਂ ਵੀ ਝੂਠ ਬੋਲਾਂ। ਇਸ ਕਰਕੇ ਆਪਾਂ ਨਾਲ ਲੈ ਕੇ ਆਏ ਹਾਂ।
ਨਾਮ ਸੂਬੇਦਾਰ ਰਾਜਪਾਲ ਹੈ ਜੀ, ਮੈਂ ਬਲਾਕ ਪ੍ਰਧਾਨ ਚੰਗਰ ਜ਼ੋਨ ਵਨ। ਮੈਂ ਇਹ ਕਹਿਣਾ ਚਾਹੁੰਦਾ ਜੀ, ਜੋ ਰਾਣਾ ਕੇਪੀ ਜੀ ਨੇ ਕੈਪਟਨ ਗੁਰਨਾਮ ਸਿੰਘ ਪਰ ਜੋ ਇਲਜ਼ਾਮ ਲਗਵਾਇਆ ਹੈ ਪੇਮੈਂਟ ਦੇ ਕਿ ਉੱਨੀ ਹਜ਼ਾਰ ਲੈਂਦੇ ਆ ਤੇ ਤੇਰਾਂ ਹਜ਼ਾਰ ਦਿੰਦੇ ਆ, ਇਹ ਬਿਲਕੁਲ ਝੂਠੇ ਤੇ ਬੇਬੁਨਿਆਦ ਹੈ ਜੀ। ਇਹਨਾਂ ਨੂੰ ਕੋਈ ਹੋਰ ਚੀਜ਼ ਲੱਭ ਨਹੀਂ ਰਹੀ ਹੈ ਕਿ ਅਸੀਂ ਕੀ ਬੋਲੀਏ। ਪਿਛਲੀਆਂ ਸਰਕਾਰਾਂ ਟਾਈਮ ਚੰਗਰ ਦੇ ਇਲਾਕੇ 'ਚ ਕਿਸੇ ਨੂੰ ਪਤਾ ਨਹੀਂ ਹੁੰਦਾ ਸੀ ਕੰਮ ਕਿੱਥੇ ਹੈ, ਕਿੱਥੇ ਨਹੀਂ। ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਕੰਮ ਚੱਲਿਆ ਜੀ। ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਕਿਸੇ ਬਿਨਾਂ ਪੱਖਪਾਤ ਤੋਂ, ਕਿਹੜਾ ਬੰਦਾ ਕਿਸ ਪਾਰਟੀ ਦਾ, ਕੋਈ ਇਸ਼ੂ ਨਹੀਂ, ਹਰ ਇੱਕ ਦੇ ਕਿਸੇ ਦਾ ਟਰੈਕਟਰ, ਕਿਸੇ ਨੂੰ ਕੰਮ, ਕੋਈ ਸਿਕਿਉਰਿਟੀ 'ਚ ਹਰ ਇੱਕ ਨੂੰ ਦਿੱਤਾ ਜੀ। ਕੋਈ ਕੁਝ ਪੱਖਪਾਤ ਨਹੀਂ, ਕਿਸੇ ਵੀ ਪਾਰਟੀ ਦਾ ਬੰਦਾ ਹੋਵੇ। ਇਸ ਕਰਕੇ ਇਹਨਾਂ ਤੋਂ ਇਹ ਚੀਜ਼ਾਂ ਜਿਹੜੀਆਂ ਉਹ ਹਜਮ ਨਹੀਂ ਹੋ ਰਹੀਆਂ। ਇਹਨਾਂ ਨੂੰ ਕੁਝ ਨਹੀਂ ਮਿਲਦਾ ਤੇ ਇਦਾਂ ਦੇ ਜਿਹੜੇ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਗਾ ਦਿੰਦੇ ਨੇ।
ਮੈਂ ਜ਼ਿਲ੍ਹਾ ਯੂਥ ਸਕੱਤਰ ਆਮ ਆਦਮੀ ਪਾਰਟੀ ਤੋਂ ਜੀ। ਜਿਵੇਂ ਕਿ ਕੱਲ੍ਹ ਰਾਣੇ ਜੀ ਨੇ ਇੱਕ ਭਾਸ਼ਣ ਦਿੱਤਾ ਜੀ ਕਿ ਕੈਪਟਨ ਗੁਰਨਾਮ ਸਿੰਘ ਤੇਰਾਂ ਹਜ਼ਾਰ ਤਨਖਾਹ ਦਿੰਦੇ ਜੀ ਆਪਣੇ ਪਰ ਵਰਕਰ ਨੂੰ ਜੀ। ਮੈਂ ਰਾਣਾ ਜੀ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜਰਾ ਐਕਸਪਲੇਨ ਕਰ ਦਿਓ ਜੀ, ਪ੍ਰੂਵ ਕਰ ਦਿਓ ਕਿ ਰਾਣਾ ਕੈਪਟਨ ਗੁਰਨਾਮ ਸਿੰਘ ਤੇਰਾਂ ਹਜ਼ਾਰ ਤਨਖਾਹ ਦਿੰਦੇ ਹੈ।
ਉਹਨਾਂ ਕੋਲ ਦੇਖੋ ਜੀ, ਅੱਗੇ ਐਮਪੀ ਤੇ ਇਲੈਕਸ਼ਨ ਆ, ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਹੋਰ ਬੈਂਸ ਸਾਹਿਬ ਦੇ ਖਿਲਾਫ ਜਾਂ ਆਪਣੀ ਪਾਰਟੀ ਪ੍ਰਤੀ ਜੀ। ਉਹ ਹੁਣ ਛੋਟੇ ਛੋਟੇ ਮੁੱਦਿਆਂ ਤੇ ਆਪਣੇ ਚੰਗਰ ਨੂੰ ਵੋਟ ਤੋੜਨ ਦੇ ਕਰ ਰਹੇ ਆ ਜੀ। ਤੇ ਦੂਜੀ ਗੱਲ ਹੈ ਜੀ, ਜਿਵੇਂ ਹੁਣ ਮੰਨ ਕੇ ਚੱਲੋ ਆ ਹੁਣ ਉਹਦਾ ਇੱਕ ਕਾ- ਕੱਟੜ ਕਾਂਗਰਸੀ ਆਪਣਾ ਬੰਦਾ ਵਰਕਰ ਪਹੂ ਸਰਪੰਚ ਜੀ, ਉਹਦਾ ਟਿ- ਟਿੱਪਰ ਉੱਥੇ ਲੱਗਿਆ ਵਾ ਜੀ। ਬੀਜੇਪੀ ਦੇ ਕਿੰਨੇ ਵਰਕਰ ਉੱਥੇ, ਜਿਹਨੂੰ ਬੈਂਸ ਸਾਹਿਬ ਨੇ ਹਰ ਇੱਕ ਬੰਦੇ ਨੂੰ ਕੰਮ ਦਿੱਤਾ ਵਾ ਜੀ। ਬੈਂਸ ਸਾਹਿਬ ਨੇ ਇੱਕ ਪਾਰਟੀ ਦੇ ਉੱਪਰ ਉੱਠ ਕੇ ਜੀ ਹਰ ਇੱਕ ਵਰਕਰ ਨੂੰ ਕੰਮ ਦਿੱਤਾ ਵਾ ਜੀ। ਅਗਰ ਅੱਜ ਕਾਂਗਰਸ ਸਰਕਾਰ ਹੁੰਦੀ ਤਾਂ ਮੈਂ ਕਹਿੰਦਾ ਸਿਰਫ ਉੱਥੇ ਇੱਕ ਜਾਂ ਦੋ ਬੰਦੇ ਕੰਮ ਕਰਦੇ, ਇਹ ਤੋਂ ਇਲਾਵਾ ਹੋਰ ਕਿਸੇ ਨੂੰ ਤਾਂ ਕੰਮ ਨਹੀਂ ਮਿਲਣਾ ਸੀ। ਪੈਂਤੀ ਤੋਂ ਸਰ ਚਾਲੀ ਟਰੈਕਟਰ ਜਿਹੜੇ ਹਰ ਇੱਕ ਪਾਰਟੀ ਦੇ ਸਰ ਕੰਮ ਕਰ ਰਹੇ ਉੱਥੇ, ਉਹ ਬੀਜੇਪੀ ਦੇ, ਅਕਾਲੀ ਦੇ, ਕਾਂਗਰਸ ਦੇ, ਜਦ ਕਿ ਉਹ 'ਚ ਕਿ ਆਮ ਆਦਮੀ ਪਾਰਟੀ ਦੇ ਕੋਈ ਟਰੈਕਟਰ ਨਹੀਂ ਕੰਮ ਕਰ ਰਹੇ ਜੀ। ਤੇ ਇੰਨੀ ਗੱਲ ਕਹਿਣਾ ਮੈਂ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਮੇਰਾ ਨਾਮ ਕਰਮਚੰਦ ਹੈ ਜੀ। ਮੈਂ ਮਿਕਸ ਕੰਪਨੀ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ। ਤਿੰਨ ਸਾਲ ਤੋਂ ਮੈਂ ਨੌਕਰੀ ਕਰ ਰਿਹਾ ਜੀ। ਪਹਿਲੇ ਸਾਨੂੰ ਤਨਖਾਹ ਸਤਾਰਾਂ ਹਜ਼ਾਰ ਰੁਪਏ ਮਿਲ ਰਹੀ ਸੀ। ਜਿਸ ਟਾਈਮ ਕੈਪਟਨ ਸਾਹਿਬ ਕੋਲ ਇਹ ਠੇਕਾ ਆਇਆ, ਉਸ ਟਾਈਮ ਸਾਨੂੰ ਤਨਖਾਹ ਵੀਹ ਹਜ਼ਾਰ ਤਿੰਨ ਸੌ ਰੁਪਇਆ ਮਿਲਦਾ ਰਿਹਾ, ਹੁਣ ਮਿਲਦਾ ਜੀ ਇਸ ਟਾਈਮ। ਉਹ ਤੋਂ ਮਗਰ ਤੋਂ ਜੇ ਸਾਨੂੰ ਕੋਈ ਵੀ ਜ਼ਰੂਰਤ ਪੈ ਜਾਵੇ, ਮੇਰੇ ਬੱਚੇ ਦੇ ਸੱਟ ਲੱਗ ਗਈ, ਮੈਂ ਕੈਪਟਨ ਸਾਹਿਬ ਨੂੰ ਰਾਤ ਨੂੰ ਫੋਨ ਕੀਤਾ, ਮੇਰੇ ਬੱਚੇ ਦੇ ਸੱਟ ਲੱਗ ਗਈ, ਮੈਨੂੰ ਕੈਪਟਨ ਸਾਹਿਬ ਨੇ ਇੱਕ ਲੱਖ ਰੁਪਇਆ ਮੈਂ ਮੰਗਿਆ ਔਰ ਕੈਪਟਨ ਸਾਹਿਬ ਨੇ ਮੈਨੂੰ ਸਵੇਰੇ ਇੱਕ ਲੱਖ ਰੁਪਇਆ ਦਿੱਤਾ। ਔਰ ਮੈਂ ਹਰ ਮਹੀਨੇ ਪੰਜ ਹਜ਼ਾਰ ਰੁਪਇਆ ਕਟਵਾਉਂਦਾ ਸੀ। ਅਗਰ ਮੈਨੂੰ ਜ਼ਰੂਰਤ ਪੈ ਜਾਵੇ, ਫਿਰ ਵੀ ਕੈਪਟਨ ਸਾਹਿਬ ਨੂੰ ਫੋਨ ਕਰ ਦਈਦਾ ਵੀ ਮੇਰੀ ਪੰਜ ਹਜ਼ਾਰ ਰੁਪਇਆ ਨਹੀਂ ਕੱਟਿਆ ਜਾਵੇ, ਅਗਲੇ ਮਹੀਨੇ ਦਸ ਹਜ਼ਾਰ ਰੁਪਇਆ ਕੱਟ ਲਓ। ਆਹ ਸਿਕਿਉਰਿਟੀ ਗਾਰਡ ਹੋਰ ਵੀ ਬੈਠੇ ਹੈ, ਇਹਨਾਂ ਤੋਂ ਕਿਸੇ ਤੋਂ ਵੀ ਪਤਾ ਕਰ ਲਓ, ਅਸੀਂ ਸੱਚਾਈ ਕਹਾਂਗੇ।